ਦੋਸਤੋ, ਬੇਨਤੀ ਆ ਕਿ ਹੋਰ ਕਿਸੇ ਦਾ ਨਹੀਂ ਸੋਚਣਾ ਹੁੰਦਾ ਤਾਂ ਆਪਣੇ ਮਾਂ-ਬਾਪ ਦਾ ਤਾਂ ਘੱਟੋ ਘੱਟ ਸੋਚ ਲਿਆ ਕਰੋ। ਆ ਇੱਕ ਘਟਨਾ ਸਾਹਮਣੇ ਆਈ ਆ ਕਿ ਇੱਕ ਮੁੰਡਾ ਤੇ ਕੁੜੀ ਆਪਸ ਵਿੱਚ ਲੜ ਪਏ। ਦੋਨੇ ਬੁਆਏਫ੍ਰੈਂਡ ਗਰਲਫ੍ਰੈਂਡ ਸੀ, ਪ੍ਰੇਮੀ ਪ੍ਰੇਮਿਕਾ ਸੀ ਤੇ ਦੋਹਾਂ ਦੀ ਫੋਨ ਦੇ ਉੱਪਰ ਕੋਈ ਗੱਲਬਾਤ ਹੋਈ, ਜਿਹਦੇ ਕਰਕੇ ਉਹਨਾਂ ਦਾ ਲੜਾਈ ਝਗੜਾ ਹੋ ਗਿਆ। ਲੜਾਈ ਝਗੜਾ ਇੰਨਾ ਜ਼ਿਆਦਾ ਵੱਧ ਗਿਆ ਕਿ ਮੁੰਡਾ ਕੁੜੀ ਨੂੰ ਕਹਿਣ ਲੱਗਾ ਕਿ ਮੈਂ ਖੁਦਕੁਸ਼ੀ ਕਰ ਲੈਣੀ ਆ, ਤੇ ਇਸੇ ਚੱਕਰ ਦੇ ਵਿੱਚ ਮੁੰਡਾ ਖੁਦਕੁਸ਼ੀ ਕਰ ਗਿਆ। ਕੁੜੀ ਨੂੰ ਸੀਗਾ ਕਿ ਐਵੇਂ ਹੀ ਮੁੰਡਾ ਧਮਕੀਆਂ ਦਿੰਦਾ ਹੋਣਾ, ਪਰ ਮੁੰਡੇ ਨੇ ਆਪਣੇ ਹੀ ਘਰ ਦੇ ਅੰਦਰ ਗਲ ਵਿੱਚ ਚੁੰਨੀ ਪਾ ਕੇ ਆਪਣੇ ਆਪ ਨੂੰ ਫਾਹਾ ਲਗਾ ਲਿਆ। ਪੰਜਾਬ ਦੇ ਅਜਨਾਲਾ ਤੋਂ ਇਹ ਘਟਨਾ ਸਾਹਮਣੇ ਆ ਰਹੀ ਆ। ਛੋਟੀ ਜਿਹੀ ਉਮਰ ਦਾ 20-22 ਸਾਲ ਦਾ ਮੁੰਡਾ ਲੱਗ ਰਿਹਾ ਤੇ ਉਸ ਮੁੰਡੇ ਨੇ ਖੁਦਕੁਸ਼ੀ ਕਰ ਲਈ। ਕੁੜੀ ਉਹਨੂੰ ਫੋਨ ਫਾਨ ਦੁਬਾਰਾ ਲਾਉਂਦੀ ਰਹੀ ਹੋਣੀ ਆ। ਜਦੋਂ ਫੋਨ ਫਾਨ ਨਹੀਂ ਲੱਗਾ ਤਾਂ ਕੁੜੀ ਨੇ ਮੁੰਡੇ ਦੇ ਭਰਾ ਨੂੰ ਫੋਨ ਕੀਤਾ ਵੀ ਉਹਨੂੰ ਜਾ ਕੇ ਦੇਖ, ਤੂੰ ਛੇਤੀ ਘਰੇ ਜਾ, ਤੇਰੇ ਭਰਾ ਨੇ ਖੁਦਕੁਸ਼ੀ ਕਰ ਲਈ ਜਾਂ ਕੋਈ ਨਾ ਕੋਈ ਗਲਤ ਕਦਮ ਚੁੱਕ ਲਿਆ। ਮੁੰਡਾ ਕਹਿੰਦਾ ਕਿ ਮੈਨੂੰ ਐਂ ਲੱਗਾ ਵੀ ਅੱਗੇ ਵੀ ਇਹ ਲੜਾਈ ਝਗੜਾ ਕਰਦੇ ਹੀ ਰਹਿੰਦੇ ਆ ਦੋਨੇ, ਬੁਆਏਫ੍ਰੈਂਡ ਗਰਲਫ੍ਰੈਂਡ, ਆਪਸ ਵਿੱਚ ਇਹਨਾਂ ਦਾ ਝਗੜਾ ਹੁੰਦਾ ਹੀ ਰਹਿੰਦਾ, ਐਡੀ ਵੀ ਕੋਈ ਗੱਲ ਨਹੀਂ। ਪਰ ਕਹਿੰਦਾ ਫਿਰ ਵੀ ਮੈਂ ਕੁੜੀ ਦੇ ਕਹਿਣ ਤੇ ਛੇਤੀ ਘਰ ਆਇਆ। ਜਦੋਂ ਮੈਂ ਘਰ ਆ ਕੇ ਦੇਖਿਆ ਤਾਂ ਸੱਚਮੁੱਚ ਮੇਰੇ ਭਰਾ ਨੇ ਗਲ ਵਿੱਚ ਚੁੰਨੀ ਪਾ ਕੇ ਫਾਹਾ ਲਾਇਆ।